ਕੀ ਤੁਹਾਡੇ ਮੋਬਾਈਲ ਚਾਰਜਰ ਦੀ ਤਾਰ ਵੀ ਕੱਟੀ ਗਈ ਹੈ? ਕੱਟੇ ਹੋਏ ਚਾਰਜਰ ਦੀ ਤਾਰ ਨਾਲ ਫੋਨ ਨੂੰ ਚਾਰਜ ਕਰਨਾ ਸਹੀ ਜਾਂ ਗਲਤ? ਮੋਬਾਈਲ ਲਈ ਕਿੰਨਾ ਹੈ ਖਤਰਨਾਕ? ਨੱਬੇ ਪਰਸੈਂਟ ਲੋਕ ਸੱਚਾਈ ਤੋਂ ਨੇ ਅਣਜਾਣ। ਫੋਨ ਤੋਂ ਬਿਨਾਂ ਜ਼ਿੰਦਗੀ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਅਜੋਕੇ ਸਮੇਂ ਵਿੱਚ ਇਸ ਦੀ ਵਰਤੋਂ ਸਿਰਫ ਫੋਨ ਕਰਨ ਲਈ ਹੀ ਨਹੀਂ ਕੀਤੀ ਜਾਂਦੀ, ਸਗੋਂ ਲਗਭਗ ਹਰ ਤਰ੍ਹਾਂ ਦਾ ਕੰਮ, ਛੋਟਾ ਜਾਂ ਵੱਡਾ, ਮੋਬਾਈਲ ਰਾਹੀਂ ਹੀ ਕੀਤਾ ਜਾਂਦਾ ਹੈ। ਫੋਨ ਦੀ ਵਰਤੋਂ ਇੰਨੀ ਵੱਧ ਗਈ ਹੈ ਕਿ ਇਸ ਨੂੰ ਪੂਰਾ ਚਾਰਜ ਰੱਖਣਾ ਜ਼ਰੂਰੀ ਹੋ ਗਿਆ। ਹੁਣ ਜਦੋਂ ਅਸੀਂ ਚਾਰਜਿੰਗ ਦੀ ਗੱਲ ਕਰ ਰਹੇ ਹਾਂ ਤਾਂ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਫੋਨ ਨੂੰ ਸਹੀ ਢੰਗ ਨਾਲ ਕਿਵੇਂ ਚਾਰਜ ਕਰਨਾ ਹੈ। ਜਦੋਂ ਫੋਨ ਪੁਰਾਣਾ ਹੋਣ ਲੱਗਦਾ ਹੈ ਤਾਂ ਇਹ ਥੋੜਾ ਹੌਲੀ ਹੋ ਜਾਂਦਾ ਹੈ। ਇਸ ਦੇ ਚਾਰਜਰ 'ਚ ਵੀ ਬਦਲਾਅ ਦੇਖਿਆ ਜਾ ਸਕਦਾ ਹੈ। ਪੁਰਾਣੇ ਚਾਰਜਰ ਦੀ ਨਿਸ਼ਾਨੀ ਇਹ ਹੈ ਕਿ ਇਸ ਦਾ ਅਡਾਪਟਰ ਗੰਦਾ ਹੋ ਜਾਂਦਾ ਹੈ ਤੇ ਇਸ ਦੀ ਤਾਰ ਵੀ ਕਈ ਥਾਵਾਂ ਤੋਂ ਕੱਟੀ ਜਾਂਦੀ ਹੈ। ਜੇਕਰ ਤਾਰ ਕੱਟੀ ਰਹਿੰਦੀ ਹੈ ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਸਾਨੂੰ ਚਾਰਜਿੰਗ ਦੌਰਾਨ ਚਾਰਜਰ ਨੂੰ ਵਾਰ-ਵਾਰ ਹਿਲਾਉਣਾ ਪੈਂਦਾ ਹੈ, ਕਿਉਂਕਿ ਇਹ ਫੋਨ ਚਾਰਜ ਕਰਨਾ ਬੰਦ ਕਰ ਦਿੰਦਾ ਹੈ। ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਟੁੱਟੇ ਜਾਂ ਕੱਟੇ ਹੋਏ ਚਾਰਜਰ ਨਾਲ ਫੋਨ ਚਾਰਜ ਕਰਨ ਤੇ ਸਿਰਫ ਇਹ ਹੀ ਨਹੀਂ, ਸਗੋਂ ਹੋਰ ਵੀ ਕਈ ਸਮੱਸਿਆਵਾਂ ਪੈਦਾ ਹੁੰਦੀਆਂ ਨੇ, ਜਿਨ੍ਹਾਂ ਵੱਲ ਬਹੁਤ ਘੱਟ ਲੋਕ ਧਿਆਨ ਦਿੰਦੇ ਨੇ। ਆਓ ਜਾਣਦੇ ਹਾਂ ਕਿ ਡਿਸਕਨੈਕਟ ਹੋਏ ਚਾਰਜਰ ਨਾਲ ਫੋਨ ਚਾਰਜ ਕਰਨਾ ਸਹੀ ਹੈ ਜਾਂ ਖਤਰਨਾਕ। ਕਈ ਲੋਕ ਇਸ ਸੱਚਾਈ ਤੋਂ ਅਣਜਾਣ ਨੇ। ਐਪਲ ਦੇ ਸਪੋਰਟ ਪੇਜ ਤੇ ਇੱਕ ਬਲਾਗ ਵਿੱਚ ਕਿਹਾ ਗਿਆ ਹੈ ਕਿ ਖਰਾਬ ਹੋਈ ਕੇਬਲ ਜਾਂ ਚਾਰਜਰ ਦੀ ਵਰਤੋਂ ਜਾਂ ਨਮੀ ਮੌਜੂਦ ਹੋਣ ਤੇ ਚਾਰਜ ਕਰਨ ਨਾਲ ਆਈਫੋਨ ਜਾਂ ਕਿਸੇ ਹੋਰ ਫੋਨ ਨੂੰ ਅੱਗ ਲੱਗ ਸਕਦੀ ਹੈ, ਬਿਜਲੀ ਦਾ ਝਟਕਾ ਵੀ ਲੱਗ ਸਕਦਾ ਹੈ ਜਾਂ ਹੋਰ ਵੀ ਨੁਕਸਾਨ ਹੋ ਸਕਦਾ ਹੈ। ਇੱਕ ਖਰਾਬ ਕੇਬਲ ਇੱਕ ਚੰਗੀ ਕੇਬਲ ਜਿੰਨੀ ਪਾਵਰ ਲੈ ਜਾਣ ਦੇ ਯੋਗ ਨਹੀਂ ਹੋ ਸਕਦੀ, ਜਿਸ ਕਾਰਨ ਚਾਰਜਿੰਗ ਦਾ ਸਮਾਂ ਹੌਲੀ ਹੋ ਜਾਂਦਾ ਹੈ, ਫੋਨ ਚਾਰਜ ਹੋਣ ਤੇ ਸਮਾਂ ਲਾਉਣ ਲੱਗਦਾ ਹੈ। ਇੱਕ ਖਰਾਬ ਕੇਬਲ ਤੁਹਾਡੇ ਫੋਨ ਦਾ ਚੰਗਾ ਕਨੈਕਸ਼ਨ ਨਹੀਂ ਬਣਾ ਸਕਦੀ, ਜਿਸ ਨਾਲ ਚਾਰਜ ਰੁਕ-ਰੁਕ ਕੇ ਹੁੰਦਾ ਹੈ ਜਾਂ ਚਾਰਜਿੰਗ ਹੁੰਦਾ ਵੀ ਨਹੀਂ। ਖਰਾਬ ਕੇਬਲ ਤੁਹਾਡੇ ਫੋਨ ਦੇ ਚਾਰਜਿੰਗ ਪੋਰਟ ਜਾਂ ਬੈਟਰੀ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ। ਇਸ ਕਾਰਨ ਹੋ ਸਕਦਾ ਹੈ ਕਿ ਤੁਹਾਡਾ ਫੋਨ ਬਿਲਕੁਲ ਚਾਰਜ ਨਾ ਹੋਵੇ ਜਾਂ ਬੈਟਰੀ ਲਾਈਫ ਘੱਟ ਹੋ ਜਾਵੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪੂਰੀ ਗੱਲ ਸਮਝ ਆ ਗਈ ਹੋਏਗੀ ਕਿ ਕੱਟੀ ਹੋਈ ਤਾਰ ਵਾਲਾ ਚਾਰਜਰ ਹੈ, ਉਸ ਨੂੰ ਵਰਤਣਾ ਬੰਦ ਕਰ ਦਿਓ। ਉਸ ਨਾਲ ਤੁਹਾਡੇ ਫੋਨ ਨੂੰ ਵੀ ਨੁਕਸਾਨ ਹੋ ਸਕਦਾ ਹੈ, ਨਾਲ ਕਰੰਟ ਲੱਗਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਵੀਡੀਓ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।